ਕਰੇ ਬਾਈ ਨੇ। ਚੰਗਾ ਬਾਈ, ਓਕੇ ਬਾਏ ਬਾਏ। ਲੈ ਕਰ ਲੋ ਸਟਾਰਟ, ਗੇਰੇ ਨਹੀਂ ਪਾਇਆ ਯਾਰ ਨੇ। ਲੈ ਲੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ ਅੱਜ ਆਪਣਾ ਟਰੈਕਟਰ ਚੱਲਿਆ ਜੀ ਇੱਕ ਹਾਲੈਂਡ ਛੱਤੀ ਤੀਹ, ਤੇ ਟਰੈਕਟਰ ਆਪਣੇ ਕੋਲ ਆਏ ਨੂੰ ਹੋ ਗਏ ਕਾਫੀ ਦਿਨ ਇਹਨੂੰ, ਤੇ ਅੱਜ ਅੱਜ ਦੀ ਕਿਸਮਤ ਜਾਗੀ ਆ ਬਾਈ ਟਰੈਕਟਰ ਦੀ। ਅੱਜ ਚੱਲਿਆ ਇਹ ਆਪਣੇ ਨਵੇਂ ਮਾਲਕ ਦੇ ਘਰਾਂ, ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਬਲੌਗ 'ਚ।
ਹੈਂ
ਲੋ ਜੀ ਬਾਈ, ਪੰਦਰਾਂ ਮਾਡਲ ਛੱਤੀ ਤੀਹ ਨਿਊ ਹਾਲੈਂਡ ਸੁਪਰ। ਮਿਲੋ ਸਾਡੇ ਬਾਲਾ ਜੀ ਨੂੰ। ਬਾਲਾ ਜੀ ਦੇ ਬਾਈ ਹੁਣ ਰੱਬ ਸਬੱਬੀ ਉਹ ਦਰਸ਼ਨ ਹੁੰਨੇ ਆ।
ਦਰਸ਼ਨ ਮਹਿੰਗੇ ਹੋ ਗਏ ਮਿੱਤਰਾਂ ਦੇ।
ਹੈ ਬਾਈ,
ਮੈਂ ਦਰਸ਼ਨ ਮਹਿੰਗੇ ਹੋ ਗਏ ਮਿੱਤਰਾਂ ਦੇ।
ਹੁਣ ਤੁਸੀਂ ਬਾਈ ਨੂੰ ਇੰਸਟਾਗ੍ਰਾਮ ਤੇ ਦੇਖ ਸਕਦੇ ਆ ਬਾਈ, ਨਵੇਂ ਨਵੇਂ ਕੱਪੜਿਆਂ 'ਚ, ਨਵੇਂ ਨਵੇਂ ਉਹਦੇ 'ਚ ਰੂਪ ਦੇ ਵਿੱਚ।
ਰੂਪ ਚ।
ਤੇ ਕਾਲਜ ਲੱਗ ਗਿਆ ਬਾਈ, ਕਿਵੇਂ ਚੱਲਦੀ ਪੜ੍ਹਾਈ ਪੜੂਈ, ਵਧੀਆ ਚੱਲਦੀ ਕਿ ਨਹੀਂ?
ਪੜ੍ਹਾਈ ਹਲੇ ਇਲੈਕਸ਼ਨਾਂ ਚੱਲਦੀਆਂ ਐ।
ਅੱਛਾ,
ਬਾ ਹਾਲੇ ਤਾਂ ਹੁਣ ਛੁੱਟੀਆਂ ਛਾਟੀਆਂ ਜ਼ਿਆਦਾ, ਵਾਲੇ ਹਫਤੇ ਚ, ਅਗਲੇ ਹਫਤੇ ਦੇ ਪੱਕੀ ਨਾ ਪੜ੍ਹ ਕੇ ਆਉਂਦੇ ਬਾਈ।
ਪੜ੍ਹਦਾ ਵੀ ਹੁੰਦਾ ਕਿ ਘੁੰਮ ਫਿਰ ਕੇ ਆ ਜਾਣਾ? ਅੱਛਾ ਠੀਕ ਆ ਠੀਕ ਆ। ਤੇ ਆ ਟਰੈਕਟਰ ਦੇਤਾ ਫਿਰ ਹੈਂ? ਠੀਕ ਆ। ਛੱਤੀ ਤੀਹ ਬਾਈ ਅੱਜ ਚੱਲਿਆ ਆਪਣਾ। ਜੋ ਤਾਂ ਆਪਾਂ ਕਹਿੰਦੇ ਹੁੰਦੇ ਆ ਯਾਨੀ ਕਿ ਟਰੈਕਟਰ ਦਾ ਇਹਦਾ ਪਹਿਲਾਂ ਇੱਕ ਦੋ ਵਾਰ ਪਹਿਲਾਂ ਵੀ ਯਾਨੀ ਕਿ ਗਾਹਕ ਟਰੈਕਟਰ ਤੇ ਕਹੀ ਆਏ ਮੈਂ ਕਿ ਜਿੱਥੇ ਜੀ ਨੇ ਜਾਣਾ ਉੱਥੇ ਹੀ ਜਾਣਾ, ਰਹਿ ਗਿਆ।
ਸੌਦਾ ਸੌਦਾ ਹੁੰਦਾ ਹੁੰਦਾ ਰਹਿ ਗਿਆ, ਇਹਨਾਂ ਦੇ ਕਰਮਾਂ ਦਾ ਤਾਂ ਇਹ ਲੈ ਗਏ।
ਬਿਲਕੁਲ ਜੀ। ਬਾਕੀ ਟਰੈਕਟਰ ਬਾਈ ਚੰਗਾ ਸੀਗਾ, ਟਰੈਕਟਰ ਦੇ ਮੂਹਰਲੇ ਟਾਇਰ ਨਾਲ ਦੇ ਸੀ, ਪਿਛਲੇ ਟਾਇਰ ਟਰੈਕਟਰ ਦੇ ਜਮਾਂ ਹੀ ਨਵੇਂ। ਕੰਡੀਸ਼ਨ ਟਰੈਕਟਰ ਦੀ ਯਾਨੀ ਕਿ ਅਠਾਰਾਂ ਉੱਨੀ ਮਾਡਲ ਵਾਲੀ ਸੀ, ਮਾਡਲ ਪੰਦਰਾਂ ਬਾਈ। ਲਿਆ ਜਦੋਂ ਉੱਥੇ ਲਾਈਏ ਬਾਈ, ਉੱਥੇ ਕਰਦੇ ਡਿਲੀਵਰੀ। ਲਓ ਜੀ ਬਾਈ, ਛੱਤੀ ਤੀਹ ਦੀ ਡਿਮਾਂਡ ਵੱਧ ਗਈ ਬਾਈ ਹੁਣ। ਸੁਪਰ। ਲੈ ਜੀ ਬਾਈ, ਗੋਲੀ ਬਣਾ ਲੇਗਾ ਟਰੈਕਟਰ ਬਾਈ, ਹੌਲੀ ਨਹੀਂ ਚਲਾਉਂਦਾ ਮੁੰਡਾ ਟਰੈਕਟਰ ਇਹ। ਟਰੈਕਟਰ ਆਪਣੇ ਖਾਸ ਬੰਦੇ ਨੇ ਲਿਆ ਬਾਈ। ਲਓ ਜੀ, ਆਵਾਜ਼ ਕਰੋ ਚੈੱਕ ਟਰੈਕਟਰ ਦੀ। ਲੋ ਜੀ ਬਾਈ, ਕਰਤੀ ਡਿਲੀਵਰੀ ਅੱਜ ਆਪਾਂ ਨੇ ਛੱਤੀ ਤੀਹ ਦੀ। ਲੈ ਜੀ, ਵਾਧਾ ਕਰੇ ਬਾਈ ਨੇ। ਚੰਗਾ ਬਾਈ, ਓਕੇ ਬਾਏ ਬਾਏ। ਲੈ ਜੀ, ਪਾਲ ਬਾਈ ਨੇ ਵੀ ਬਾਈ ਜ਼ੋਰ ਬਹੁਤ ਮਾਰਿਆ ਅੱਜ। ਪਾਲ ਬਾਈ ਆ ਆਇਆ ਮੜਾ ਤੂੰ ਵੀ। ਪਾਲ ਬਾਈ ਨੇ ਬਹੁਤ ਜ਼ੋਰ ਮਾਰਿਆ ਬਾਈ ਸੌਦੇ 'ਚ। ਜਦ ਤੱਕ ਪਾਲ ਬਾਈ ਨੂੰ ਤਾਂ ਸੌਦਾ ਹੁੰਦਾ ਨਹੀਂ ਹੈਗਾ। ਹੈ ਠੀਕ ਆ ਪਾਲ ਬਾਈ। ਭਾਈ ਬਾਈ ਨੇ ਵੀ ਜਾਣਾ ਬਾਈ, ਕਾਹਲੀ ਜਿਹਾ ਲੱਗਦਾ ਬਾਈ। ਲੋ ਜੀ ਬਾਈ, ਅੱਜ ਪਹੁੰਚੇ ਹੋਏ ਆ ਖੇਤਾਂ ਦੇ ਵਿੱਚ, ਆਪਣੇ ਟਰੈਕਟਰ ਚੱਲਦੇ ਆ ਉਰੇ ਦੋ ਇੰਡੋ ਫਾਰਮ, ਇੱਕ ਤਾਂ ਆਹ ਖੜਾ ਲੇਜ਼ਰ ਤੇ, ਇੱਕ ਉਹ ਚੱਲ ਰਿਹਾ ਬਾਈ ਰਾਹ ਤੇ। ਤੇ ਆਹ ਬਾਈ ਜਿਹੜਾ ਰੋਡ ਬਣ ਰਿਹਾ ਭਾਰਤਮਾਲਾ, ਉਹਦੇ ਵਾਸਤੇ ਕੋਈ ਖੇਤ ਚੋਂ ਮਿੱਟੀ ਪਟਾ ਰਿਹਾ। ਦਸ ਦਸ ਫੁੱਟ ਅੱਠ ਅੱਠ ਫੁੱਟ ਮਿੱਟੀ ਚੱਕੀ ਆ ਦੇਖੋ ਬਾਈ ਖੇਤਾਂ ਚੋਂ, ਘੱਟ ਤੇ ਘੱਟ ਵੀ ਅੱਠ ਨੌ ਕਿੱਲਿਆਂ ਜਿਹੜੀ ਮਿੱਟੀ ਚੱਕੀ ਆ।
ਤੁਹਾਨੂੰ ਪਤਾ ਰੋਡ ਬਾਈ ਉੱਚਾ ਬਹੁਤ ਕਰ ਰਹੇ ਆ, ਮੇਰੇ ਹਿਸਾਬ ਨਾਲ ਦਸ ਦਸ ਫੁੱਟ ਉੱਚਾ ਚੱਕਤਾ ਰੋਡ ਉਹ। ਤੇ ਤੁਹਾਨੂੰ ਪਤਾ ਮਿੱਟੀ ਲੋੜ ਤਾਂ ਬਾਈ ਪੈਣੀ ਓ ਪੈਣੀ, ਹੁਣ ਲੋਕ ਪੈਸਿਆਂ ਦੇ ਲਾਲਚ ਨੂੰ ਲੱਗੇ ਹੋਏ ਮਿੱਟੀ ਚਕਾਉਣ। ਕੰਮ ਖਿੱਚਿਆ ਹੋਇਆ ਪੂਰਾ, ਟਿੱਪਰਾਂ ਦੇ ਟਿੱਪਰ ਭਰ ਕੇ ਜਾ ਰਹੇ ਆ। ਉਹ ਦੇਖੋ, ਉਹ ਉਧਰ ਵੀ ਸਾਹਮਣੇ ਚੱਲ ਰਹੀ ਆ ਭਰਾਈ, ਉਧਰ ਵੀ ਟਿੱਪਰ ਖੜੇ ਲਾਈਨਾਂ 'ਚ। ਉਹ ਦੇਖੋ ਜੀ, ਵਾਰੀ ਵਾਰੀ ਸਿਰ ਸਭ ਦਾ ਨੰਬਰ ਲੱਗੀ ਜਾਂਦਾ। ਇੱਕ ਸੋਨਾਲੀਕਾ ਚੱਲ ਰਿਹਾ ਕਰਾ ਤੇ ਉਰੇ। ਤੇ ਆਹ ਦੇਖਣ ਆਏ ਥੋੜਾ ਡਿਸਟ੍ਰੀਬਿਊਟਰ 'ਚ। ਤੇ ਬਾਕੀ ਦੇ ਨਾਲ ਦੇ ਖੇਤ ਬਾਈ ਰਹਿ ਗਏ ਉੱਚੇ, ਹੁਣ ਇਹਨਾਂ ਨੂੰ ਬਹੁਤ ਦਿੱਕਤ ਆਉਣੀ ਆ। ਇਹ ਖੇਤ ਹੋਏ ਦੂਏ ਖੇਤ ਉੱਚੇ ਰਹਿ ਗਏ ਦਸ ਦਸ ਫੁੱਟ, ਆਏ ਖੇਤਾਂ ਦੀ ਮਿੱਟੀ ਪੱਟੀ ਗਈ। ਉਹ ਖੇਤ ਦੀ ਵੀ ਕਿਸੇ ਟਾਈਮ ਮਿੱਟੀ ਪੱਟ ਹੋਈ ਹੋਊਗੀ ਜਿਹਦੇ 'ਚ ਗੰਨਾ ਖੜਾ ਬਾਈ। ਤੇ ਬਾਕੀ ਬਾਈ ਜਿਹੜੀ ਫਸਲ ਹੈ ਜ਼ਮੀਨ ਦੀ, ਫਿਰ ਦੋ ਦੋ ਤਿੰਨ ਸਾਲ ਗੱਲ ਨਹੀਂ ਬਣਦੀ, ਹੌਲੀ ਹੌਲੀ ਦੁਬਾਰਾ ਫਸਲ ਮਿੱਟੀ ਚੱਲਦੀ ਹੈ ਇਹ। ਬਾਕੀ ਚਲੋ ਬਾਈ ਹਰੇਕ ਦੀ ਆਪਣੀ ਆਪਣੀ ਸੋਚ ਸਮਝ ਹੁੰਦੀ ਆ। ਤੇ ਉਹਦਾ ਰੇਟ ਬਹੁਤ ਆ ਬਾਈ ਮਿੱਟੀ ਦਾ, ਮੈਂ ਪੁੱਛਿਆ ਤਾਂ ਹੈ ਨਹੀਂ ਬਾਈ ਇਹਨਾਂ ਨੂੰ। ਤੇ ਫੁੱਟਾਂ ਦੇ ਹਿਸਾਬ ਨਾਲ ਮਿੱਟੀ ਭਰਦੇ ਨੇ ਬਾਈ, ਫੁੱਟਾਂ ਦੇ ਹਿਸਾਬ ਨਾਲ ਮਿੱਟੀ ਭਰੀ ਜਾਂਦੀ ਆ। ਤੇ ਆਹ ਟਰੈਕਟਰ ਆਪਣਾ ਬਾਈ ਵੀਹ ਮਾਡਲ ਹੈ, ਤਿੰਨ ਹਜ਼ਾਰ ਬੱਤੀ ਸੌ ਘੰਟਾ ਚੱਲ ਗਿਆ ਟਰੈਕਟਰ। ਤੇ ਟਾਇਰ ਟੂਰ ਨਾਲ ਦੇ ਹੀ ਹਜੇ ਤੱਕ ਟਰੈਕਟਰ ਦੇ। ਉਹ ਵੀ ਟਰੈਕਟਰ ਸਿਰਫ ਲੇਜ਼ਰ ਤੇ ਚੱਲਦਾ ਬਾਈ ਇਹ, ਉਹ ਵੀ ਟਰੈਕਟਰ ਉਹ ਵੀ ਲੇਜ਼ਰ ਤੇ ਚੱਲਦਾ। ਉਹ ਖੜਾ ਜਿਹੜਾ ਦੂਜਾ, ਉਹ ਵੀ ਵੀਹ ਇੱਕੀ ਨਾ, ਉਹ ਇੱਕੀ ਮਾਡਲ ਹੈ।
ਦੱਸੋ ਹੱਲ ਕਰ ਸਕਦੇ ਨਹੀਂ ਕਰ ਸਕਦੇ?
ਲੋ ਬਾਈ ਅੱਜ ਲੇਟ ਹੋ ਗਏ ਜਾਣ ਨੂੰ, ਟਰੈਕਟਰ ਲਾ ਰਹੇ ਆ। ਇੱਕ ਦੋ ਸਾਡੇ ਟਰੈਕਟਰ ਧੱਕਾ ਸਟਾਰਟ ਹੋ ਗਏ, ਅਰਜਨ ਲੱਗੇ ਧੱਕਾ ਸਟਾਰਟ ਕਰਨ। ਹੌਲੀ ਖਿੱਚੀ ਹੌਲੀ, ਰੱਸੀ ਨਾ ਤੋੜਦੀ। ਲੈ ਕਰ ਲੋ ਸਟਾਰਟ, ਗੇਰੇ ਨਹੀਂ ਪਾਇਆ ਯਾਰ ਨੇ। ਲੈ ਲੈ ਉਹ ਗੇਰੇ ਨਹੀਂ ਪਾਇਆ, ਉਹ ਹੁਣ ਪਿਆ ਗੇਰ,
ਤੁਸੀਂ ਮੇਰੀ ਗੱਲ ਸੁਣ, ਉਰੇ ਆ ਇੱਕ ਮਿੰਟ, ਉਰੇ ਆ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ।
ਗੇਰੇ ਨਹੀਂ ਪਾਇਆ ਸਾਲੇ ਨੇ। ਹਾਂ
ਤੁਸੀਂ ਦੋਨੇ ਸਾਈਡ ਤੇ ਨਿਊਟਰਲ ਕਰਕੇ ਕਾਹਤੇ ਖੜਾਉਂਦੇ ਹੁੰਦੇ? ਇਹ ਕਿਹੜੇ ਸੈਂਸਰ ਵਾਲਾ ਹੈ?
ਰਹਿਣ ਦੇ ਜਾ, ਬੇਇੱਜ਼ਤੀ ਕਰਾਤੀ, ਬੇਇੱਜ਼ਤੀ ਹੈਪੀ, ਬੇਇੱਜ਼ਤੀ ਹੋ ਗਈ ਬੇਇੱਜ਼ਤੀ। ਚੱਲ ਆਇਆ ਅੰਦਰ, ਲੈ ਲੈ ਅੰਦਰ ਜਾ ਬੈਕ ਕਰਕੇ। ਇਹ ਅਰਜਨ ਬਾਈ ਆਪਣਾ ਨੌ ਮਾਡਲ ਦੀ ਬੈਟਰੀ ਥੋੜੀ ਡਾਊਨ ਹੋ ਗਈ ਬਾਈ, ਕਿਉਂਕਿ ਉਰੇ ਬਾਈ ਸਲਫਾ ਵੱਜੀ ਜਾਂਦੀ ਆ ਟਰੈਕਟਰ ਨੂੰ, ਅੱਗੇ ਵੀ ਤੁਹਾਨੂੰ ਦੱਸਿਆ ਹੋਇਆ। ਇਹ ਆਪਣਾ ਦਸ ਨੌ ਬਣੀ ਦਸ ਮਾਡਲ ਟਰੈਕਟਰ ਆ ਬਾਈ, ਪੰਜ ਸੌ ਪਚਵੰਜਾ, ਦੋ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਹੈ ਇਹਦਾ। ਬਾਕੀ ਬਾਈ ਮੌਕੇ ਤੇ ਹੋ ਜੂ। ਰੋਪੜ ਦਾ ਨੰਬਰ ਆ ਬੀ ਬੀ ਬਾਰਾਂ।
ਬਾਕੀ ਬਾਈ ਮੌਸਮ ਅੱਜ ਫੇਰ ਬੱਦਲਬਾਈ ਹੋ ਗਈ, ਦੇਖੋ ਕਾਲੀ ਘਟਾ ਗਈ ਚੜ ਕੇ। ਚੱਲੀਏ। ਆਪਣਾ ਸੋਨਾਲੀਕਾ ਬਾਈ ਟਾਈਗਰ ਡੀ I ਪੈਂਹਠ ਮਾਡਲ ਦੋ ਹਜ਼ਾਰ ਤੇਈ। ਉਹ ਲੈ ਜਾ ਇਹਨੂੰ ਖੜਾਇਆ ਬਾਈ।
ਓਏ, ਇਹਦੇ ਨਾਲ ਕਰਨਾ।
ਬਾਕੀ ਬਾਈ ਇਹ ਆਪਣਾ ਤੇਈ ਮਾਡਲ ਹੈ, ਨੌ ਲੱਖ ਰੁਪਈਆ ਰੇਟ ਹੈ ਟਰੈਕਟਰ ਦਾ। ਸਿਰਫ ਪੰਜ ਸੌ ਘੰਟੇ ਚੱਲਿਆ ਹੋਇਆ, ਸ਼ਟਲ ਗੇਅਰ, ਜਮਾ ਹੀ ਨਵਾਂ ਟਰੈਕਟਰ ਹੈ।
ਫੜ ਜਾ।
ਟਾਇਰ ਦੇਖ ਲਓ ਟਰੈਕਟਰ ਦੇ,
ਹਲੇ ਬਾਹਰ ਨਹੀਂ ਆਏ ਨੇ, ਅੱਠ ਹੋ ਗਏ ਨੇ।
ਪਚਾਨਵੇਂ ਪੈਸੇ ਟਾਇਰ ਖੜੇ ਆ, ਵੇਟ ਵੂਟ ਬਾਈ ਲੱਗੇ ਹੋਏ ਆ ਪਿੱਛੇ ਟਾਇਰਾਂ 'ਚ, ਉਹ ਤਾਂ ਨਾਲੇ ਆਉਂਦੇ ਕੰਪਨੀ ਫਿਰ ਨੂੰ, ਛਤਰੀ ਵੀ ਨਾਲੇ ਆਉਂਦੀ ਆ। ਜੇ ਕੋਈ ਹੋਇਆ ਚਾਹਵਾਨ ਦੇਖ ਲਿਓ ਬਾਈ, ਸੀ ਆਰ ਡੀ ਇੰਜਣ ਦੇ ਵਿੱਚ ਆ, ਠੀਕ ਆ, ਕੋਈ ਕੰਪਲੇਂਟ ਨਹੀਂ, ਫੁੱਲ ਗਾਰੰਟੀ ਆ ਬਾਈ ਟਰੈਕਟਰ ਦੀ। ਡੀ I ਪੈਂਹਠ, ਪੈਂਹਠ ਐਚ ਪੀ ਦਾ। ਅਰਜਨ ਪੰਜ ਸੌ ਪਚਵੰਜਾ। ਏਜੰਸੀਆਂ ਬਾਈ ਲਗਭਗ ਸੱਤ ਸਾਢੇ ਸੱਤ ਵਜੇ ਸਾਰੀਆਂ ਬੰਦ ਹੋ ਜਾਂਦੀਆਂ, ਸੱਤ ਕੁ ਵਜੇ ਦੇ ਕਰੀਬ। ਤੇ ਬਾਕੀ ਬਾਈ ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਜੇ ਕਿਸੇ ਵੀ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਤੇ ਨੰਬਰ ਸਭ ਨੂੰ ਪਤਾ ਹੀ ਆ ਆਪਣਾ, ਥੱਲੇ ਮੈਂਸ਼ਨ ਰਹਿੰਦਾ ਆਪਣਾ ਨੰਬਰ ਸਕਰੀਨ ਦੇ ਥੱਲੇ। ਮਹਿੰਦਰਾ ਕਰ ਦੋ ਸਟਾਰਟ ਇਹਨੂੰ ਵੀ ਹੁਣ। ਲਓ ਜੀ, ਬਸ ਬਸ ਹੋ ਗਿਆ ਸਟਾਰਟ। ਹਾਂ, ਪਿੱਛੇ ਕਰੀ ਮਾੜਾ ਜਿਹਾ।
ਲਾ ਲਾ ਇਹਨੂੰ।
ਤੇ
ਉਹ ਰੱਸਾ ਤਾਰ ਲੋ।
ਮਿਲਦੇ ਆ ਬਾਈ ਕਿਸੇ ਹੋਰ ਨਵੀਂ ਵੀਡੀਓ 'ਚ, ਜਦ ਤੱਕ ਲਈ ਧੰਨਵਾਦ ਸਾਰਿਆਂ ਦਾ ਜੀ।